ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਕੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਭਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਬੰਦਾ ਸਿਰਿਏ ਟਕੇ ਆਂਦੀ ਮੀਰੀ ਪੀਰੀਏ ਜਿੱਥੇ ਕਰਜੇ ਟ ਪੰਜੀਰੀਏ ਬਾਪੂ ਦੇ ਕਰਜੇ ਦੇ सूद ਪੁੱਤ ਮਦੇ ਜਿਹੜੇ ਧੀਆ ਹੋ ਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮਿਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਮਾਨਜੋ ਮੇਰੇ ਵੱਡੇ ਵੀਰ ਭਾਈ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਜਿੰਪਾ ਸਾਹਿਬ ਰਵਜੋਤ ਜੀ ਪ੍ਰਿੰਸੀਪਲ ਸਾਹਿਬ ਡਾਇਰੈਕਟਰ ਸਾਹਿਬ ਜ ਆ ਸਹਿਬਾਨ ਮੈਨੂੰ ਐਲਾਦਮਾ ਕਾਲਜ ਦੇ ਵਿੱਚ ਹੀ ਪੜਦਾ ਹੁਣ ਮੈਂ ਤਾਂ ਸਵਾਦ ਲੈ ਰਿਹਾ ਇਦਾਂ ਕਿਉਂਕਿ ਅਸੀਂ ਜਦੋਂ ਜਾਂਦੇ ਸੀ ਮੈਮ ਜਦੋਂ ਫਸ ਸੈਕਿੰਡ ਥਰਡ ਨਾਮ ਅਨਾਉਂਸ ਕਰ ਰਹੇ ਸੀ ਮੈਨੂੰ ਇਹ ਲੱਗਦਾ ਸੀਗਾ ਵੀ ਹੁਣ ਵੀ ਬੋਲਿਆ ਵੀ ਫਸ ਪ੍ਰਾਈਜ਼ ਭਗਵਾਨ ਸਿੰਘ ਡੈਕਲੀਮੇਸ਼ਨ ਚੋਂ ਔਰ ਸਟੋਨਿਕਸ ਚੋਂ ਲੋਕੀ ਦੇ ਵਿੱਚ ਕਰਮਜੀਤ ਸਿੰਘ ਫਸ ਆਏ ਨੇ ਮੈਨੂੰ ਇਹ ਲੱਗਦਾ ਸੀ ਵੀ ਇਦਾਂ ਬੋਲਣਗੇ ਹੁਣ ਕਿਉਂਕਿ ਅਸੀਂ ਇੰਨਾ ਸਟੇਜਾਂ ਤੋਂ ਹੀ ਆਏ ਆ ਸੋ ਜਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਮੈਂ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਵੀ ਕਿਉਂਕਿ ਅਸੀਂ ਉਹਦੇ ਵੀ ਕਿੱਥੇ ਗਾਉਂਦੇ ਰਹੇ ਆ ਤੇ ਉਹੀ ਸਮਾਂ ਦੁਆਰੇ ਅਸੀਂ ਬੰਨੀਏ ਮਾਂ ਘਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾਂ ਘਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਭਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਬੰਦਾ ਸਰੀਏ ਟਕੇ ਆਂਦੀ ਮੀਰੀ ਪੀਰੀਏ ਜਿੱਥੇ ਕਰਜੇ ਢ ਪੰਜੀਰੀਏ ਬਾਪੂ ਦੇ ਕਰਜੇ ਦੇ सूद ਪੁੱਤ ਮਦੇ ਜਿਹੜੇ भर दया आसमान जडेरे तो मगदा रही मगदारे सूरजा कमिया दे, दे तो मगदा रही मगदारे सूरजा कमिया थैंक दे दे। यू जी थैंक यू सो मच हाँ जी डा का नंबर दे दोगे जी सो <laughs> so, मैं सारे जिन्नी भी अपकमिंग ਸਾਡੇ ਕਵਿਤਾ ਉਚਾਰਨ ਤੇ ਜਿਆ ਮਿਹਨਤ ਕਰੋ ਫਲ ਦੀ ਉਡੀਕ ਨਾ ਕਰੋ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰਮਸ਼ ਕੰਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਸੋ ਜੇ ਮਾਲੀ ਹਰ ਰੋਜ਼ ਹੀ ਆਪਣੇ ਹੱਥੀ ਲਾਏ ਬੂਟੇ ਨੂੰ ਦੇਖਣ ਲੱਗ ਜੇ ਉਹ ਤਾਂ ਕਲੀਆਂ ਹੀ ਝਾੜ ਦਊਗਾ ਉਹਦੀਆਂ ਫੁੱਲ ਬਣਣੇ ਨਹੀਂ ਉਹਨੇ ਸੋ ਇਸ ਕਰਕੇ ਮੈਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਐਨੀ ਤੁਹਾਡੀ ਮੈਨੇਜਮੈਂਟ ਵਧੀਆ ਹੈ ਔਰ ਜਿੰਨੇ ਵੀ ਫਸਟ ਆਏ ਔਰ ਜਿੰਨੇ ਵੀ ਅਜੇ ਐਟਮਾ ਹੋਰ ਹੋਣਗੇ ਮੈਂ ਇਥੋਂ ਮੈਨੂੰ ਜਾਣਾ ਪੈਣਾ ਹੈ ਅੰਮ੍ਰਿਤਸਰ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਉਹਨਾਂ ਨੇ ਅੰਮ੍ਰਿਤਸਰ ਸਾਹਿਬ ਆਉਣੇ ਉਹਨਾਂ ਨੂੰ ਰਿਸੀਵ ਕਰਨਾ ਤੇ ਜ਼ਿੰਮੇਵਾਰੀਆਂ ਜੋ ਲਾਈਆਂ ਤੁਸੀਂ ਪੰਜਾਬ ਵਾਸਤੇ ਉਹ ਨਿਭਾਈ ਜਾਣੀਆਂ